ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਘੜਕੇ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਲਾਗੇ ਪਿੰਡ ਆ। ਬਾਕੀ ਪ੍ਰੋਪਰ ਡਿਟੇਲ ਆਪਾਂ ਲੈਨੇ ਆ। ਵੀਰ ਪ੍ਰਦੀਪ ਦੇ ਕੋਲ ਇੱਕ ਇਹ ਮੱਝ ਵਿਕਾਊ ਆ ਨੀਲੀ ਰਾਵੀ ਦੇ ਵਿੱਚ। ਪ੍ਰਦੀਪ, ਕੀ ਹਾਲ ਚਾਲ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਮਹਾਰਾਜ। ਪ੍ਰਦੀਪ, ਅੱਜ ਵੈਸੇ ਚਾਰ ਪਸ਼ੂ ਆਪਣੇ ਕੋਲ, ਤਿੰਨ ਵਹਿੜਾਂ ਤੇ ਇੱਕ ਇਹ ਮੱਝ ਆਈ ਆ।
ਹਾਂਜੀ।
ਤੇ ਕਿੰਨਵਾਂ ਸੂਆ ਸੂੰਦੀ ਆ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ, ਪਿਓਰ ਝੋਟੀ।
ਦੂਜਾ ਸੂਆ।
ਹਾਂਜੀ।
ਲੈ ਜੂ ਅਜੇ ਦਿਨ?
ਲੈ ਜੂ ਹਫਤਾ ਜੀ।
ਹਫਤਾ ਲੈਂਦੀ ਆ।
ਹਾਂਜੀ।
ਲੈ ਵੀ ਪ੍ਰਦੀਪ, ਇੱਕ ਵਾਰੀ ਤੋੜ ਕੇ ਮੇਰਾ ਭਰਾ ਚੈੱਕ ਕਰਾ ਦਈਏ ਚਾਲ ਚੂਲ ਦੀ। ਸੋ ਇਧਰ ਦੇਖੋ ਜੀ ਪ੍ਰਦੀਪ, ਮੱਝ ਦੀ ਚਾਲ ਵੀ ਚੈੱਕ ਕਰਾਉਣੀ ਹੈ। ਲਓ ਵੀ ਆਹ ਦੇਖੋ ਜੀ। ਸੋ ਫੇਸ ਕੁਆਲਿਟੀ ਮੇਰੇ ਭਰਾਵੋ ਮਾਰੋ ਨਿਗਾਹ, ਬਿੱਲੀ ਮਣਕੀ ਅੱਖ, ਬੱਲਾ ਮੱਥਾ, ਬੱਗੀ ਮੁੱਛ ਨਾਸ, ਸਿੰਗ ਗੋਲ, ਬਹੁਤ ਖੂਬਸੂਰਤ ਬਿਊਟੀ ਦੇ ਵਿੱਚ ਤੁਸੀਂ ਚੈੱਕ ਕਰੋਗੇ ਤੇ ਬਿਲਕੁਲ ਚਾਰ ਚੰਦ ਲੱਗੇ ਪਏ ਆ। ਪਤਲਾ ਪਿੰਡਾ, ਚੌਂ ਪੈਰਾਂ ਦੀ ਮਾਰਕਿੰਗ, ਮਗਰਲੀਆਂ ਲੱਤਾਂ ਧੋਤੀਆਂ, ਅਗਲੇ ਪੈਰ ਤੁਸੀਂ ਵੇਖੋਗੇ ਗਿੱਟਿਆਂ ਤੱਕ, ਖੁਰਾਂ ਤੱਕ ਵਾਈਟ, ਪੂਛ ਉੱਪਰ ਤੱਕ ਵਾਈਟ ਆ, ਪਤਲਾ ਪਿੰਡਾ, ਠੀਕ ਹੈ ਜੀ। ਪੰਜਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਥੱਲਿਓਂ ਤਿਆਰੀ ਕਰਕੇ ਸੂ ਪਊਗੀ। ਸੋ ਮੱਝ ਚੰਗੀ ਆ, ਮੁੱਲ ਬੜਾ ਜਾਇਜ਼ ਆ। ਪ੍ਰਦੀਪ, ਜੈਸ ਨੂੰ ਕਿੰਨੇ ਦੀ ਕੀਤੀ? ਸੌ ਕਿਲੋਮੀਟਰ ਤੱਕ?
ਬਿਆਸੀ ਦੀ ਸੰਧੂ ਸਾਹਿਬ।
ਬਿਆਸੀ ਹਜ਼ਾਰ ਦੀ ਪਹੁੰਚ ਹੀ ਆ।
ਹਾਂਜੀ।
ਸੌ ਕਿਲੋਮੀਟਰ ਤੱਕ ਦੋਸਤੋ ਪਹੁੰਚ ਆ ਬਿਆਸੀ ਹਜ਼ਾਰ ਦੇ ਵਿੱਚ। ਸੋ ਮਾਰ ਲਿਓ ਚਾਰਾ, ਬਿਲਕੁਲ ਜਾਇਜ਼ ਰੇਟ ਆ, ਚੰਗੀ ਮੱਝ ਆ ਤੇ ਵੀਰ ਨੇ ਬਿਲਕੁਲ ਆਪਣੇ ਲਿਹਾਜੀ ਬੰਦਿਆਂ ਦੇ ਕੋਲੋਂ ਖਰੀਦੀ ਆ ਪਿੰਡ ਦੇ ਵਿੱਚੋਂ, ਠੀਕ ਆ। ਸੋ ਬਹੁਤ ਵਧੀਆ ਚੰਗੀ ਮੱਝ, ਪੂਰੀ ਵੀਡੀਓ ਕੱਲ ਅਪਲੋਡ ਕਰ ਦਿਆਂਗੇ।